ਲੋ ਵੀ ਮਿੱਤਰੋ, ਅੱਜ ਹੈਗਾ ਕੁਦਰਤ ਦਾ birthday ਤੇ ਅਸੀਂ ਡੈਕੋਰੇਸ਼ਨ ਦੀ ਪੂਰੀ ਤਿਆਰੀ ਕਰਦੇ ਆਂ। ਦੇਖਦੇ ਆਂ ਕਿੱਦਾਂ ਦੀ ਡੈਕੋਰੇਸ਼ਨ ਹੁੰਦੀ ਆ। ਆਹ ਘਰ ਤੋਂ ਇਹ ਘਰ ਦੇ ਉੱਪਰ ਉੱਪਰ ਪੂਰੀਆਂ ਲੜੀਆਂ ਲੱਗਣੀਆਂ ਨੇ ਤੇ ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ ਹੁਣ ਵੀ ਲੜੀਆਂ ਕਿਸ ਤਰ੍ਹਾਂ ਲੱਗਦੀਆਂ ਨੇ।
ਇਹ ਹੈ ਡੈਕੋਰੇਸ਼ਨ। ਸਾਹਿਬ, ਅੱਜ ਕੀ ਹੈ?
birthday ਮੇਰਾ।
ਅੱਛਾ, ਤੇ ਪਾਪਾ ਕੀ ਕਰਨ ਲੱਗੇ ਆ ਸਵੇਰ ਸਵੇਰ? ਪਾਪਾ, ਕੀ ਕਰਦੇ ਹੋ?
ਲੜੀਆਂ ਲਾਉਣ ਦੀਆਂ ਤਿਆਰੀਆਂ।
ਵਾਹ, ਆ ਬੂਆ ਕੰਮ ਨਹੀਂ ਕਰਦੀ।
ਡੈਕੋਰੇਸ਼ਨ ਬਹੁਤ ਡੈਕੋਰੇਸ਼ਨ।
ਉਹ ਮਾਮੂ ਆ ਗਿਆ ਜੂੜੇ 'ਚ। ਅਸੀਂ ਲੱਗੇ ਆ ਕੰਮ ਕਰਨ। ਇੱਕ ਆ ਮਹਾਨ ਯੋਧਾ ਸਾਡੇ ਘਰ ਦਾ, ਜਿਹਨੂੰ ਸਾਹਿਬ ਦਾ ਚਾਚਾ ਕਹਿੰਦੇ ਆ। ਤੇ ਦੇਖੋ, ਜੂੜੀ 'ਚ ਹੀ ਸੁੱਤਾ ਪਿਆ। ਹੈਲੋ ਚਾਚੂ।
ਹੈਲੋ।
ਹੈਲੋ। ਇੰਨੀ ਤੇਜ਼ ਧੁੱਪ। ਕੱਪੜੇ ਬਲੈਕ ਪਾ ਕੇ। ਮੁੰਡੇ ਦਾ ਇੱਕ ਚਾਚਾ ਗੱਡੀ ਦੀ ਔਟ 'ਚ।
ਬਾਈ ਦਾ ਮੈਨੂੰ ਪਿੱਛੇ ਵਾਲਾ ਸੀਨ ਯਾਦ ਆ ਗਿਆ ਜਦ ਬਾਈ ਵਿਆਹ ਨੂੰ ਚੜਿਆ।
ਗ੍ਰੀਨਰੀ ਦੇਖੋ ਸਾਡੇ ਘਰ ਦੀ। ਸਾਡੇ ਘਰ 'ਚ ਇਸ ਮਹਾਨ ਯੋਧੇ ਨੂੰ ਦਰਖਤਾਂ ਦਾ ਬਹੁਤ ਸ਼ੌਂਕ ਹੈ।
ਲੈ ਜੀ, ਲਓ ਜੀ ਮਿੱਤਰੋ, ਕਹਿੰਦੇ ਚਾਨਣੀਆਂ ਲੱਗ ਗਈਆਂ ਫੁੱਲਾਂ ਵਾਲੀਆਂ। ਮੁੰਡਾ ਵਿੱਚ ਮੇਲਦਾ ਫਿਰੇ, ਮੁੰਡਾ ਵਿੱਚ ਮੇਲਦਾ ਫਿਰੇ, ਮੁੰਡੇ ਦਾ ਪਾਪਾ ਖੇਲਦਾ ਫਿਰੇ, ਮੁੰਡੇ ਦਾ ਪਾਪਾ ਖੇਲਦਾ ਫਿਰੇ।
ਫੁੱਲਾਂ ਵਾਲੀ ਚਾਨਣੀ। ਪੱਤੀਆਂ ਜਿਹੀਆਂ ਜਾਂਦੀਆਂ ਕਿੱਧਰ ਨੂੰ ਨੇ?
ਇਹ ਦੱਸਾਂਗੇ ਅਸੀਂ ਪੱਤੀਆਂ ਕਿੱਧਰ ਨੂੰ ਜਾਂਦੀਆਂ ਨੇ। ਪਿੱਪਲਾਂ।
ਮੋਟਿਆ। ਵੀਡੀਓ ਬਣ ਰਹੀ ਹੈ।
ਆ ਸੁੱਤਾ ਹੀ ਨਹੀਂ ਉੱਠਿਆ ਹਜੇ। ਉਹ ਉੱਠ ਜਾ ਭਰਾ, ਨਹਾ ਧੋ ਲੈ।
ਕਹਿੰਦੇ ਉੱਡਦੇ ਲਫਾਫੇ ਅਸਮਾਨ ਦੇਖ ਕੇ
ਅੱਗੇ ਉੱਡਦੇ ਲਫਾਫੇ।
ਹੈ ਤੇ ਫਿਰ ਰਵਾਨਗੜ੍ਹ ਚੜਿਆ ਤੂਫਾਨ ਦੇ। ਏ ਮੰਮੀ, ਆ ਦੇ।
ਆ ਸਿੱਖ ਰਿਹਾ, ਆ ਸਿੱਖ ਰਿਹਾ, ਪਾਪਾ ਸਿਖਾ ਰਿਹਾ। ਪੁੱਤ ਕੱਲ ਨੂੰ ਇਹੀ ਸ਼ਰਾਰਤਾਂ ਕਰੂਗਾ।
ਨਾ ਸ਼ੁਕਰੇ ਸਾਨੂੰ ਗਿਣਦੀ ਐ, ਕੰਮ ਕਰਾ ਕੇ ਨਾ ਸ਼ੁਕਰੇ ਸਾਨੂੰ ਗਿਣਦੀ ਐ, ਸਾਨੂੰ ਫਿਕਰ ਨਾ ਜ਼ਮਾਨੇ ਦੀ, ਤਾਂ ਵੀ ਫੁਕਰੇ ਸਾਨੂੰ ਗਿਣਦੀ ਐ। ਵਾਹ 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 ਵਾਹ।
ਵਾਹ ਵਾਹ, ਕਿਆ ਹੱਥ ਕੀਤਾ ਈ।
ਲਓ ਜੀ, birthday ਦੀਆਂ ਤਿਆਰੀਆਂ ਚੱਲਦੀਆਂ ਪਈਆਂ ਪੂਰੇ ਜ਼ੋਰਾਂ ਨਾਲ। ਮੁੰਡਾ ਗਰਮੋ ਗਰਮੀ ਐ ਕਹਿੰਦੇ। ਆ ਮੁੰਡਾ ਦੇਖੋ birthday ਵਾਲਾ।
ਚਾਚੂ ਦਾ ਆਪ ਅੰਦਰ ਹੋ ਗਿਆ।
ਕੀ ਹੋ ਗਿਆ? ਅੰਦਰ ਮਾੜੀ ਜੀ ਲਾਈਟ ਬਾਲ ਕੇ ਦਿਖਾਇਓ ਜੀ। ਲੋ ਵੀ ਮਿੱਤਰੋ, birthday ਦੀ ਤਾਂ ਤਿਆਰੀ ਆ, ਪਰ ਲਾਈਟ ਭੱਜ ਗਈ। ਹੁਣ ਦੇਖਦੇ ਆ ਕੀ ਬਣੂ। ਸਾਰੇ ਹਨੇਰੇ ਵਿੱਚ ਹੀ ਫਿਰਦੇ ਪਏ ਆ। ਹੁਣ ਦੇਖੀ ਚੱਲੂ ਜੋ ਹੂ। ਬਾਕੀ ਜਨਰੇਟਰ ਵਾਲੇ ਨੂੰ ਫੋਨ ਕੀਤਾ ਹੋਇਆ, ਆ ਗਿਆ ਟਾਈਮ ਤੇ ਤਾਂ ਫਿਰ ਚਾਨਣ ਚ ਮਨਾਊ, ਨਹੀਂ ਤਾਂ ਹਨੇਰੇ ਚ ਇੱਧਰ ਉਹ ਦਿਖਦਾ ਹੀ ਨਹੀਂ। ਚਲੋ, ਕੁਝ ਨਹੀਂ ਕਰ ਸਕਦੇ।